ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਲੋਕ ਸਭਾ ਚੋਣਾਂ ਦੇ ਟੈਕਸਟ ਪੋਲ ਸਰਵੇ ਦੀ ਤੇ ਪੰਜਾਬ ਦੀਆਂ 3 Hot ਸੀਟਾਂ ਦੀ, ਜਿਸ ਦੇ ਵਿੱਚ ਗੁਰਦਾਸਪੁਰ, ਪਟਿਆਲਾ ਤੇ ਸ਼੍ਰੀ ਅਨੰਦਪੁਰ ਸਾਹਿਬ, ਇਹਨਾਂ ਸੀਟਾਂ ਦੇ ਉੱਤੇ ਕਿਹੜੇ-ਕਿਹੜੇ ਉਮੀਦਵਾਰਾਂ ਦੇ ਵਿੱਚ ਮੁਕਾਬਲਾ ਨਜ਼ਰ ਆ ਰਿਹਾ ਤੇ ਕਿੰਨੇ-ਕਿੰਨੇ ਪ੍ਰਤੀਸ਼ਤ ਦੇ ਉੱਤੇ ਨਜ਼ਰ ਆ ਰਹੇ ਨੇ ਉਮੀਦਵਾਰ, ਇਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਅਜਿਹੇ ਹਾਲਾਤ ਕਿਉਂ ਬਣੇ ਨੇ, ਕੀ ਇਹਨਾਂ ਹਾਲਾਤਾਂ ਵਿੱਚ ਆਉਣ ਵਾਲੇ ਸਮੇਂ 'ਚ ਬਦਲਾਅ ਵੀ ਆ ਸਕਦਾ ਹੈ ਜਾਂ ਫਿਰ ਹਾਲਾਤ ਜਿਉਂ ਦੇ ਤਿਉਂ ਰਹਿਣਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ, ਪੜਚੋਲ ਕਰਨ ਲਈ ਹਾਜ਼ਰ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਸਰ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, 5 ਸੀਟਾਂ ਦੇ ਉੱਤੇ ਕੱਲ ਸਰਵੇ ਕੀਤਾ ਗਿਆ ਸੀਗਾ ਟੈਕਸਟ ਪੋਲ ਤੇ 3 ਸੀਟਾਂ ਦਾ ਟੈਕਸਟ ਪੋਲ ਸਰਵੇ ਜਿਹੜਾ ਉਸ ਦੇ ਉੱਤੇ ਅੱਜ ਪੜਚੋਲ ਕਰਾਂਗੇ, ਜਿਸ ਦੇ ਵਿੱਚ ਗੁਰਦਾਸਪੁਰ, ਪਟਿਆਲਾ, ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਆਉਂਦਾ ਹੈ। ਤੇ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਹਾਂ, ਕਿਉਂਕਿ ਉਹ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਨਾਲ ਸਾਂਝੀ ਕਰਦੇ ਨੇ, ਪਰ ਅਸੀਂ ਇਹ ਵੀ ਗੱਲ ਕਹਿੰਦੇ ਹਾਂ ਕਿ ਜਿਹੜੇ ਵੀ ਸਾਡੇ ਵੱਲੋਂ ਟੈਕਸਟ ਪੋਲ ਸਰਵੇ ਕੀਤੇ ਜਾਂਦੇ ਨੇ ਉਹਦੇ ਵਿੱਚ ਸਾਡੀ ਰਾਏ ਨਹੀਂ ਹੁੰਦੀ, ਬਲਕਿ ਹਜ਼ਾਰਾਂ ਲੋਕਾਂ ਦੀ ਰਾਏ ਹੁੰਦੀ ਹੈ, ਸਾਡੇ ਦਰਸ਼ਕਾਂ ਦੀ ਰਾਏ ਹੁੰਦੀ ਹੈ ਕਿ ਅਸੀਂ ਟੈਕਸਟ ਪੋਲ ਸਰਵੇ ਪਾਉਂਦੇ ਹਾਂ ਕਿ ਕਿਹੜੇ ਉਮੀਦਵਾਰ ਨੂੰ ਤੁਸੀਂ ਪਸੰਦ ਕਰਦੇ ਹੋ। ਜੇ ਉਹ ਰਾਏ ਦਿੰਦੇ ਨੇ, ਅਸੀਂ ਉਹੀ ਰਾਏ ਦੇ ਉੱਤੇ ਜਿਹੜਾ ਵਿਚਾਰ ਚਰਚਾ ਕਰਦੇ ਹਾਂ। ਬਹੁਤ ਸਾਰੇ ਦਰਸ਼ਕ ਫਿਰ ਬਾਅਦ ਚੋਂ ਕਮੈਂਟਾਂ ਦੇ ਵਿੱਚ ਵੀ ਆਪਣੀ ਰਾਏ ਰੱਖਦੇ ਨੇ, ਕੁਝ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਹੁੰਦੇ ਨੇ, ਕਿਸੇ ਹੋਰ ਪਾਰਟੀਆਂ ਨਾਲ, ਜਿਸ ਕਰਕੇ ਉਹ ਇਸ ਤਰੀਕੇ ਦੇ ਕਮੈਂਟ ਦਿੰਦੇ ਨੇ ਜਿਹੜੇ ਕਿ ਹਾਲਾਤਾਂ ਤੋਂ ਬਿਲਕੁਲ ਦੂਰ ਹੁੰਦੇ ਨੇ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸੋਚ ਸਮਝ ਕੇ, ਵਿਚਾਰ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਜਾਵੇ। ਖਾਨਪੁਰ ਸਾਹਿਬ, ਮੇਰਾ ਪਹਿਲਾ ਸਵਾਲ, ਜਿਹੜਾ ਆਪਾਂ ਅੱਜ 3 ਸੀਟਾਂ ਦਾ ਸਰਵੇ ਕਰ ਰਹੇ ਹਾਂ, ਟੈਕਸਟ ਪੋਲ ਸਰਵੇ ਜਿੱਥੇ ਚਰਚਾ ਕਰ ਰਹੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਗੁਰਦਾਸਪੁਰ ਦਾ ਦੱਸੋ ਕੀ ਹਾਲਾਤ ਨੇ, ਕਿਹੜੀ ਕਿਹੜੀ ਪਾਰਟੀ ਦੇ ਵਿੱਚ ਮੁਕਾਬਲਾ ਹੈ, ਕਿਹੜੇ ਕਿਹੜੇ ਉਮੀਦਵਾਰ ਜਿਹੜੇ ਨੇ ਉਹ ਉਹਨਾਂ ਦੇ ਪੱਖ ਦੇ ਵਿੱਚ ਕਿੰਨੀ ਕਿੰਨੀ ਰਾਏ ਲੋਕਾਂ ਦੇ ਸਾਹਮਣੇ ਆਈ ਹੈ?
ਚੱਠਾ ਸਾਹਿਬ, ਤੁਸੀਂ ਪਹਿਲਾਂ ਅਰਜ਼ ਕਰ ਹੀ ਚੁੱਕੇ ਹੋ, ਜਿਹੜਾ ਅਸੀਂ ਟੈਕਸਟ ਪੋਲ ਸਰਵੇ ਕਰਦੇ ਹਾਂ ਇਹ ਸਾਡੇ ਆਪਣੀ ਰਾਏ ਨਹੀਂ ਹੁੰਦੀ ਹੈਗੀ, ਇਹ ਹਜ਼ਾਰਾਂ ਹੀ ਲੋਕਾਂ ਦੀ ਰਾਏ ਹੁੰਦੀ ਹੈ। ਉਹ ਰਾਏ ਅਸੀਂ ਤੁਹਾਡੇ ਇੱਕ ਕਮਿਊਨੀਕੇਟਰ, ਇੱਕ ਦੇ ਹੁੰਦੇ ਤੁਹਾਡੇ ਤੱਕ ਕਰਦੇ। ਪਰ ਕਈ ਲੋਕ ਬਹੁਤ ਅੱਛੇ ਆਪਣੇ ਸੁਝਾਅ ਨੇ, ਪਰ ਕਈ ਲੋਕ ਪਤਾ ਨਹੀਂ ਉਹਨਾਂ ਦੀ ਸੋਚ ਕਿੱਦਾਂ ਦੀ ਹੈ, ਪਰ ਉਹੀ ਹੈ ਵੀ ਜਿਹਾ ਜਿਹਾ ਇਨਸਾਨ ਅੰਦਰੋਂ ਹੁੰਦਾ ਉਹੀ ਜਿਹੀ ਉਹਦੇ ਦਿਮਾਗ ਦੇ ਵਿੱਚੋਂ ਗੱਲ ਨਿਕਲਦੀ ਹੈ। ਅਸਲੀ ਪਛਾਣ ਬੰਦੇ ਦੀ ਉਹਦੀ ਜ਼ੁਬਾਨ ਤੋਂ ਹੀ ਪਤਾ ਲੱਗਦਾ ਹੈ। ਇਸ ਲਈ ਉਹਨਾਂ ਦੀ ਸੋਚ ਦਾ ਸਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਬੁੱਧੀ ਦੇ ਮਾਲਕ ਨੇ, ਕਿੰਨੇ ਕੁ ਇਹਨਾਂ ਦੇ ਅੰਦਰ ਅਕਲ ਹੈ, ਕਿੰਨਾ ਕੁ ਇਹਨਾਂ ਦਾ ਦਿਮਾਗ ਹੈ। ਉਹ ਆਪਣੇ ਦਿਮਾਗ ਨੂੰ ਬਾਹਰ ਕੱਢਦੇ ਨੇ, ਸਾਨੂੰ ਪਤਾ ਲੱਗ ਜਾਂਦਾ ਇਹ ਬੰਦਾ ਕਿੱਦਾਂ ਹੈ। ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਚੰਗੇ ਪਾਸੇ ਲੱਗਣ। ਦੂਜੀ ਗੱਲ ਤੁਸੀਂ ਕਹੀ ਹੈ ਅੱਜ ਗੁਰਦਾਸਪੁਰ, ਤੇ ਪਟਿਆਲਾ ਤੇ ਅਨੰਦਪੁਰ ਸਾਹਿਬ, ਆਪਾਂ 3 ਸੀਟਾਂ ਦਾ ਟੈਕਸਟ ਪੋਲ ਸਰਵੇ ਦੇ ਵਿੱਚ ਰਿਜ਼ਲਟ ਆਇਆ, ਉਹ ਲੋਕਾਂ ਦੇ ਨਾਲ ਸਾਂਝਾ ਕਰਨ ਲੱਗੇ। ਗੁਰਦਾਸਪੁਰ ਦੀ ਸੀਟ ਹੈ ਜਿਹੜੀ, ਇਹ ਸੀਟ ਪਿੱਛੇ ਭਾਰਤੀ ਜਨਤਾ ਪਾਰਟੀ ਕੋਲ ਹੁੰਦੀ ਸੀ ਕਿ ਭਾਰਤੀ ਜਨਤਾ ਪਾਰਟੀ ਇਹ ਸੀਟ ਨੂੰ ਸੈਲੀਬ੍ਰੇਟਡ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਐਕਟਰਾਂ ਨੂੰ ਲਿਆਉਂਦੀ ਸੀ। ਲੋਕਾਂ ਨੂੰ ਇਹ ਹੁੰਦਾ ਸੀ ਚਲੋ ਆਪਾਂ ਸਨੀ ਦਿਓਲ ਨਾਲ ਹੀ ਫੋਟੋ ਖਿਚਾ ਲਾਂਗੇ, ਉਹ ਸਿਨੇਮੇ ਤੇ ਹੀ ਦੇਖਦੇ ਹਾਂ ਪਰਦਿਆਂ ਤੇ, ਪਰ ਸਾਨੂੰ ਪ੍ਰਤੱਖ ਨਹੀਂ ਦਿਖਦਾ, ਸਾਡੀ ਫੋਟੋ ਨਹੀਂ ਨਾਲ ਉਤਰਦੀ ਸੀ, ਹੱਥ ਨਹੀਂ ਮਿਲਾਉਂਦੇ। ਕਈ ਵਾਰ ਇੱਦਾਂ ਦੇ ਲਿਆਉਂਦੇ ਨੇ, ਪਰ ਉਹ ਕਰਕੇ ਕੁਛ ਨਹੀਂ ਜਾਂਦੇ। ਪਰ ਇਸ ਵਾਰ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹ ਪਾਰਟੀਆਂ, ਹਰ ਪਾਰਟੀ ਆਪਣੇ ਦਮ ਤੇ ਲੜ ਰਹੀ ਹੈ ਤੇ ਆਪਣੇ ਦਮ ਦੇ ਨਾਲ ਨਾਲ ਕਈ ਵਾਰ ਉਹਨਾਂ ਕੋਲ ਕੈਂਡੀਡੇਟ ਨਹੀਂ ਹੁੰਦੇ, ਉਹ ਬਾਹਰਲੀਆਂ ਪਾਰਟੀਆਂ ਤੋਂ, ਦੂਜੀਆਂ ਪਾਰਟੀਆਂ ਤੋਂ ਕੈਂਡੀਡੇਟ ਲੈ ਕੇ ਇਲੈਕਸ਼ਨ ਲੜਦੇ। ਪਰ ਗੁਰਦਾਸਪੁਰ ਦੀ ਜਿਹੜੀ ਸੀਟ ਹੈ, ਇਹ ਇਲਾਕੇ ਦੇ ਹੀ ਕੈਂਡੀਡੇਟ ਨੇ। ਸ਼ੈਰੀ ਕਲਸੀ ਜੋ ਆਪ ਦੇ ਕੈਂਡੀਡੇਟ ਨੇ, ਤੁਹਾਡੇ ਸਰਵੇ ਮੁਤਾਬਕ 41% ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਰਾਏ ਦਿੱਤੀ ਹੈ, ਕਿਉਂਕਿ ਮੁਕਾਬਲਾ ਤਾਂ ਦੋਵਾਂ ਦਾ ਹੀ ਹੋਣਾ ਹੈ। ਚਲੋ ਮੁਕਾਬਲਾ ਚਾਰਾਂ ਦਾ ਹੋਵੇ ਤੇ ਪੰਜਾਂ ਦਾ ਹੋਵੇ, ਪਰ ਜਿਹੜੇ ਇੱਕ ਜਾਂ ਦੋ ਨੰਬਰ ਦੇ ਉੱਤੇ ਥੋੜੇ ਫਰਕ ਦੇ ਵਿੱਚ ਅੱਗੇ ਪਿੱਛੇ ਹੁੰਦੇ ਆ, ਜਿਵੇਂ ਫਸਟ ਸੈਕਿੰਡ, ਅੱਗੇ ਫਿਰ ਥਰਡ ਫੋਰਥ ਫਿਫਥ ਆ ਜਾਂਦੀ, ਉਹਨਾਂ ਦੀ ਗਿਣਤੀ ਨਹੀਂ ਹੁੰਦੀ, ਗਿਣਤੀ ਤੇ ਫਸਟ ਤੇ ਸੈਕਿੰਡ ਦੀ ਹੁੰਦੀ ਹੈ। ਇਸ ਲਈ ਆਮ ਜਿਹੜੀ ਆਪ ਪਾਰਟੀ ਦੀ ਹੈ ਉਹ 41% ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਜਾ ਰਹੀ। ਤੇ ਦੂਜੇ ਪਾਸੇ ਉਸੇ ਜ਼ਿਲ੍ਹੇ ਦੇ ਬਹੁਤ ਹੀ ਤਕੜੇ ਕਾਂਗਰਸੀ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ, ਪਰ ਉਹਨਾਂ ਦੇ ਪਿਤਾ ਜੀ akalidal ਦੇ ਵਿੱਚੋਂ ਹੀ ਫਾਊਂਡੇਸ਼ਨ ਹੋ ਗਏ ਸੀ, ਫਿਰ ਉੱਥੋਂ ਹੀ ਉਹ ਸਿਆਸਤ ਸ਼ੁਰੂ ਕੀਤੀ ਤੇ ਫਿਰ congress ਚਲੇ ਗਏ, ਸੁਖਜਿੰਦਰ ਸਿੰਘ ਰੰਧਾਵਾ ਦੇ ਫਾਦਰ। ਤੇ ਇਹ ਵੀ ਹੁਣ congress ਪਾਰਟੀ ਦੇ ਪ੍ਰਧਾਨ ਵੀ ਰਹੇ ਨੇ ਅਤੇ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ ਅਤੇ ਜੇਲ੍ਹ ਮੰਤਰੀ ਵੀ ਰਹੇ ਨੇ। ਅੱਛਾ ਇਹਨਾਂ ਦਾ ਅਕਸ ਹੈ, ਇਹਨਾਂ ਨੂੰ 38% ਲੋਕਾਂ ਨੇ ਆਪਣੀ ਰਾਏ ਦਿੱਤੀ। ਕੋਈ ਜ਼ਿਆਦਾ ਵੱਡਾ ਫਰਕ ਨਹੀਂ ਹੈਗਾ 38 ਤੇ 41 ਦਾ, ਪਰ ਦਿਨ ਵੀ 20 ਪਏ ਨੇ, 3 ਹਫ਼ਤੇ ਪਏ ਨੇ, ਕਿਉਂਕਿ ਜਿਹੜਾ ਭਲਵਾਨ ਹੁੰਦਾ ਹੈ ਜਾਂ ਖਿਡਾਰੀ ਹੁੰਦਾ ਹੈ ਜਾਂ ਕੋਈ ਰੇਸਰ ਹੁੰਦਾ ਹੈ, ਉਹ ਪਹਿਲਾਂ ਆਰਾਮ ਦੇ ਨਾਲ ਚੱਲਦਾ, ਜਦੋਂ ਐਨ ਨੇੜੇ ਦੇ ਹੁੰਦਾ ਫਿਰ ਲੰਮੀਆਂ ਡਿੰਗਾਂ ਪੱਟ ਕੇ ਕੋਈ ਨਾ ਕੋਈ ਦਾਅ ਖੇਡ ਕੇ ਉਹ ਲੰਘਣ ਦੀ ਕੋਸ਼ਿਸ਼ ਕਰਦਾ। ਇਸ ਲਈ ਜਿਹੜਾ ਉੱਥੇ ਮੁਕਾਬਲਾ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੇ congress ਪਾਰਟੀ ਦਾ ਮੁਕਾਬਲਾ। ਪਰ ਇੱਕ ਚੱਠਾ ਸਾਹਿਬ ਦੇਖਣ ਵਾਲੀ ਗੱਲ ਹੈ, ਪਾਰਟੀਆਂ ਚਾਹੇ ਦੋ ਨੇ, ਪਰ ਅੱਗੇ ਜਾ ਕੇ ਇਹਨਾਂ ਨੇ ਫਿਰ ਇੱਕ ਹੋ ਜਾਣਾ ਦਿੱਲੀ ਦੇ ਵਿੱਚ, ਕਿਉਂਕਿ ਜਿਹੜਾ india ਅਲਾਇੰਸ ਬਣਿਆ ਹੋਇਆ, india ਅਲਾਇੰਸ ਦੇ ਵਿੱਚ ਤਕਰੀਬਨ 30-35 ਪਾਰਟੀਆਂ ਨੇ, ਅਲੱਗ-ਅਲੱਗ ਪਾਰਟੀਆਂ ਦੇ, ਕਿਤੇ ਤਾਂ ਇਕੱਠੇ ਲੜ ਰਹੇ, ਕਿਤੇ ਅਲੱਗ-ਅਲੱਗ ਨੇ, ਪਰ ਜਿਵੇਂ ਸਾਰੀਆਂ ਨਦੀਆਂ ਖਿੰਡ ਖਿੰਡਾ ਕੇ ਸਮੁੰਦਰ ਮਿਲ ਜਾਣੀਆਂ ਨੇ, ਸਾਰਾ ਰਿਲਾਇੰਸ ਹੋ ਜਾਣਾ, ਇਹ ਨਾ india ਅਲਾਇੰਸ 'ਚ ਹੋ ਜਾਣਾ। ਪਰ ਉਸ ਰਿਲਾਇੰਸ ਤੇ ਇਕੱਠੇ ਹੋਣ ਦੇ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਫਿਕਰ ਲੱਗਿਆ ਹੋਇਆ।
ਜਿਹੜੀ ਕਹਿੰਦੀ ਸੀ 400 ਸੇ ਉੱਪਰ, 400 ਸੇ ਉੱਪਰ, ਹੁਣ ਉਹ 400 ਦੀ ਗੱਲ ਛੱਡ ਕੇ ਇਹ ਕਹਿ ਰਹੇ ਨੇ ਕਿ ਸਰਕਾਰ ਸਾਡੀ ਬਣੂਗੀ, ਸੱਤਾ 'ਚ ਅਸੀਂ ਆਵਾਂਗੇ, ਪਰ ਉਹਨਾਂ ਨੂੰ ਫਿਕਰ ਲਾਇਆ। ਇਸ ਲਈ ਮੁਕਾਬਲਾ ਇਹ ਤਕੜਾ ਹੈ, ਹੈ ਵੀ ਦੋਨਾਂ ਪਾਰਟੀਆਂ ਦੇ ਵਿੱਚ ਹੈ, ਇੱਕੇ ਵੱਡੀ ਪਾਰਟੀ ਦਾ ਦੋ ਸ਼ਾਖਾਵਾਂ ਦੇ ਵਿੱਚ ਇਹ ਮਸਲਾ ਹੈ, ਕਿਉਂਕਿ ਉੱਪਰ ਤਾਂ ਇਕੱਠੇ ਨੇ, ਇੱਥੇ ਅਲੱਗ-ਅਲੱਗ ਨੇ, ਉੱਥੇ ਜਾ ਕੇ ਫਿਰ ਇਕੱਠੇ ਹੋ ਜਾਂਦੇ। ਹੁਣ ਅਗਲੀ ਸੀਟ ਆਪਾਂ ਲਈਏ ਪਟਿਆਲਾ। ਪਟਿਆਲਾ ਇੱਕ ਉਹ ਸੀਟ ਹੈ ਜਿਸ ਸੀਟ ਦੇ ਉੱਤੇ congress ਜਿੱਤਦੀ ਹੈ। ਮਹਾਰਾਣੀ ਪ੍ਰਨੀਤ ਕੌਰ 3 ਵਾਰ ਇੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਅਤੇ ਸੈਂਟਰ ਦੇ ਵਿੱਚ ਵਿਦੇਸ਼ ਮੰਤਰੀ ਵੀ ਰਹੇ ਨੇ। ਪਿੱਛੇ ਉਹਨਾਂ ਦੇ ਪਤੀ ਕੈਪਟਨ ਅਮਰਿੰਦਰ ਸਿੰਘ congress ਛੱਡ ਕੇ BJP ਚਲੇ ਗਏ ਸਨ ਤੇ ਇਹ ਆਪਣੀ ਟਰਮ ਪੂਰੀ ਕਰਕੇ ਪਾਰਲੀਮੈਂਟ ਦੀ ਇਹ ਵੀ ਹੁਣ ਆਮ BJP ਚਲੇ ਗਏ। BJP ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਇਸ ਲਈ ਉਹ ਉੱਥੇ ਬੜਾ ਜ਼ੋਰ ਲਾ ਰਹੇ। ਪਰ BJP ਦੀ ਜੋ ਕੰਡੀਸ਼ਨ ਹੈ ਪੰਜਾਬ ਦੇ ਵਿੱਚ ਬਹੁਤ ਨਾਜ਼ੁਕ ਹੈ, ਕਿਉਂਕਿ ਕਿਸਾਨ ਅੰਦੋਲਨ ਜਿਹੜਾ ਪਿਛਲੇ ਕਾਫੀ ਸਮੇਂ ਚੱਲਿਆ, ਮੰਗਾਂ ਪੂਰੀਆਂ ਨਹੀਂ ਹੋਈਆਂ, ਸਰਕਾਰ ਉਹ ਤੋਂ ਮੁੱਕੀ, ਇਸ ਕਰਕੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦੇ ਰਹੇ। ਉੱਥੇ ਭਾਰਤੀ ਜਨਤਾ ਪਾਰਟੀ ਦਾ ਜ਼ਿਆਦਾ ਆਧਾਰ ਨਜ਼ਰ ਨਹੀਂ ਆਉਂਦਾ, ਪਰ ਉੱਥੇ ਜਿਹੜੀ ਰੂਲਿੰਗ ਪਾਰਟੀ ਹੈ, ਰੂਲਿੰਗ ਪਾਰਟੀ ਕਿਹੜੀ ਹੈ? ਆਮ ਆਦਮੀ ਪਾਰਟੀ। ਉੱਥੇ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਹੈਲਥ ਮਿਨਿਸਟਰ ਸਨ, ਉਹਨਾਂ ਨੂੰ ਉੱਥੋਂ ਸਰਕਾਰ ਹੋਣ ਕਰਕੇ, ਜਿਵੇਂ ਆਪਾਂ ਕਿਹਾ ਵੀ ਜਿਹਦੀ ਸਰਕਾਰ ਹੁੰਦੀ ਹੈ ਲੋਕਾਂ ਦਾ ਝੁਕਾਅ ਉਸੇ ਵੱਲ ਹੁੰਦਾ ਹੈ, ਕਿਉਂਕਿ 2.5 ਸਾਲ ਸਰਕਾਰ ਦੇ ਪਏ ਨੇ, ਉਹ 40% ਦੇ ਨੇੜੇ ਤੇ ਆ ਰਹੇ ਨੇ। ਤੇ ਉਹਨਾਂ ਦੇ ਮੁਕਾਬਲੇ ਖੜੇ ਨੇ ਡਾਕਟਰ ਧਰਮਵੀਰ ਗਾਂਧੀ। ਧਰਮਵੀਰ ਗਾਂਧੀ ਪਿਛਲੀ ਤੋਂ ਪਿਛਲੀ ਇਲੈਕਸ਼ਨਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਵੱਲੋਂ ਖੜੇ ਸਨ ਤੇ ਜਿੱਤੇ ਸਨ, ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ। ਅਗਲੀ ਵਾਰ ਉਹ ਹਾਰ ਗਏ ਸਨ, ਇਸ ਵਾਰ ਉਹਨਾਂ ਨੇ ਪਾਰਟੀ ਬਦਲ ਕੇ congress ਦੇ ਵਿੱਚ ਚਲੇ ਗਏ। congress ਵਿੱਚ ਜਾ ਕੇ ਔਰ ਧਰਮਵੀਰ ਗਾਂਧੀ ਨੇ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਵੀ ਦਿੱਤਾ। ਉਹ ਕਿਉਂਕਿ ਡਾਕਟਰ ਹੋਣ ਦੇ ਨਾਤੇ ਹਾਰਟ ਦੇ ਡਾਕਟਰ ਨੇ, ਚੰਗੇ ਸਰਜਨ ਨੇ, ਤੇ ਇਹਨਾਂ ਨੇ ਕਿਹਾ ਵੀ ਜੇ ਪੰਜਾਬ ਦੇ ਵਿੱਚ ਤੁਸੀਂ ਚਿੱਟੇ ਨੂੰ ਖਤਮ ਕਰਨਾ, ਡਰੱਗਸ ਨਸ਼ੇ ਨੂੰ ਖਤਮ ਕਰਨਾ, ਤਾਂ ਇੱਥੇ ਨੇਚਰਲੀ ਨਸ਼ਾ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਦਿੱਤੀ ਜਾਵੇ। ਜੇ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਮਿਲ ਜਾਂਦੀ ਹੈ ਪੰਜਾਬ ਨੂੰ, ਤਾਂ ਪੰਜਾਬ ਦਾ ਨੌਜਵਾਨ ਇਸ ਚਿੱਟੇ ਵਾਲੇ ਪਾਸੇ ਲੱਗ ਕੇ ਆਪਣੀ ਕੀਮਤੀ ਜਾਨਾਂ ਨੂੰ ਨਹੀਂ ਗਵਾਏਗਾ। ਤੇ ਉਹ ਬਿਆਨ ਦੇ ਉੱਤੇ ਲੋਕਾਂ 'ਚ ਉਤਸ਼ਾਹ ਵੀ ਹੈ, ਲੋਕ ਚਾਹੁੰਦੇ ਨੇ ਬਿਨੇ, ਪਰ ਉਹ ਹੁਣ congress ਵਿੱਚ ਜਾਣ ਕਰਕੇ 37% ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ। ਫਰਕ ਇੱਥੇ ਵੀ ਜ਼ਿਆਦਾ ਨਹੀਂ, ਜਿਵੇਂ ਉੱਪਰ 41 ਤੇ 38 ਦਾ, ਇੱਥੇ 40 ਤੇ 37 ਦਾ, ਬਹੁਤ ਨੇੜੇ ਦਾ ਫਰਕ ਹੈ। ਇਹ ਵੀ ਆਪਣੀ ਰੇਸ ਲਾਉਣਗੇ 20 ਦਿਨਾਂ ਦੇ ਵਿੱਚ ਕਿੰਨੀਆਂ ਕੁ ਲੰਬੀਆਂ ਡਿੰਗਾਂ, ਕਿੰਨੇ ਐਕਸੀਲੀਟਰ ਦੇ ਕੇ ਗੱਡੀ ਨੂੰ ਭਜਾ ਕੇ ਆਪਣੀ ਜਿਹੜੀ ਸਪੀਡ ਹੈ ਉਹਨੂੰ ਅੱਗੇ ਕਰ।
ਅੱਗੇ ਆ ਜਾਓ ਤੁਸੀਂ ਸਭ ਤੋਂ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਜਿਹੜਾ ਕਿ ਖਾਲਸਾ ਪੰਥ ਦੀ ਜਨਮ ਭੂਮੀ, ਉਸ ਦੇ ਉੱਤੇ ਉਹ ਮਹਾਨ ਸ਼ਖਸੀਅਤਾਂ ਕਹਾਂਗਾ, ਸਿੱਖ ਚਿਹਰੇ ਨੇ ਦੋਨੇ, ਪ੍ਰੇਮ ਸਿੰਘ ਚੰਦੂਮਾਜਰਾ akalidal ਵੱਲੋਂ ਨੇ ਤੇ ਮਾਲਵਿੰਦਰ ਸਿੰਘ ਕੰਗ ਆਪ ਵੱਲੋਂ ਨੇ, ਉਹ ਆਪ ਦੇ ਬੁਲਾਰੇ ਵੀ ਨੇ। ਤੇ ਇਧਰ ਚੰਦੂਮਾਜਰਾ ਸਾਹਿਬ ਪਾਰਟੀ ਦੇ ਜਨਰਲ ਸਕੱਤਰ ਵੀ ਰਹੇ ਨੇ ਸ਼੍ਰੋਮਣੀ akalidal ਦੇ, ਕੈਬਨਿਟ ਮੰਤਰੀ ਵੀ ਰਹੇ ਨੇ ਅਤੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਮੁਕਾਬਲਾ ਦੋਨਾਂ ਦਾ ਬਹੁਤ ਫਸਵਾਂ ਮੁਕਾਬਲਾ, ਕਿਉਂਕਿ ਚੰਦੂਮਾਜਰਾ ਇਲੈਕਸ਼ਨ ਲੜਨ ਦੇ ਵਿੱਚ ਬਹੁਤ ਮਾਹਰ ਨੇ, ਇਹਨਾਂ ਦੀ ਟੀਮ ਵੀ ਬਹੁਤ ਤਕੜੀ ਹੈ। ਤਕਰੀਬਨ ਜ਼ਿਲ੍ਹਾ ਪਟਿਆਲਾ ਦੇ ਖਾਸ ਕਰਕੇ ਦੋ ਹਲਕਿਆਂ ਦੇ ਜਿੰਨੇ ਵੀ ਵਰਕਰ ਨੇ, ਸਨੌਰ ਅਤੇ ਘਨੌਰ, ਜਿੰਨੇ ਵੀ ਚੰਦੂਮਾਜਰਾ ਸਾਹਿਬ ਦੇ ਪ੍ਰਸ਼ੰਸਕ ਨੇ ਜਾਂ ਉਹਨਾਂ ਦੇ ਨਜ਼ਦੀਕ ਨੇ ਜਾਂ ਉਹਨਾਂ ਨਾਲ ਜੁੜੇ ਹੋਏ ਨੇ, ਉਹ ਸਾਰਿਆਂ ਨੇ ਹੀ ਡੇਰੇ ਅਨੰਦਪੁਰ ਸਾਹਿਬ ਲਾ ਲਏ ਅਤੇ ਇਕੱਲੇ ਇਕੱਲੇ ਪਿੰਡਾਂ ਵਿੱਚ ਰਿਸ਼ਤੇਦਾਰੀਆਂ ਦੇ ਕੋਲ ਜਾ ਕੇ ਅੱਗੇ ਤੋਂ ਅੱਗੇ ਜਾ ਕੇ ਜੋ ਕਰ ਰਹੇ। ਪਰ ਇਸ ਟਾਈਮ ਜੋ ਤੁਹਾਡਾ ਟੈਕਸ ਪੋਲ ਸਰਵੇ ਕਹਿ ਰਿਹਾ ਹੈ, ਉਹਦੇ ਵਿੱਚ 37% ਲੋਕਾਂ ਦੀ ਰਾਏ ਪ੍ਰੇਮ ਸਿੰਘ ਤੇ ਮਾਲਵਿੰਦਰ ਸਿੰਘ ਕੰਗ ਜੋ ਆਪ ਵੱਲੋਂ ਨੇ, ਸਰਕਾਰ ਦੀ ਹੈ, ਸਰਕਾਰ ਨਾਲ ਫਰਕ ਪੈਂਦਾ, ਉਹ 45। ਇੱਥੇ ਵੀ ਕੋਈ ਜ਼ਿਆਦਾ ਵੱਡਾ ਫਰਕ ਨਹੀਂ, ਮਿਹਨਤ ਕਰਨ ਦੀ ਲੋੜ ਹੈ ਤੇ ਮੁਕਾਬਲਾ ਐਨ ਫਸਵਾਂ ਹੋਊਗਾ। ਬਾਕੀ ਪਾਰਟੀਆਂ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ bjp ਦੀ ਹਾਲਤ ਦਾ ਆਪਾਂ ਨੂੰ ਪਤਾ ਹੀ ਹੈ ਕਿ bjp ਦੀ ਹਾਲਤ ਕੀ ਹੈ, ਅਤੇ ਉੱਥੇ ਜਿਹੜੀ ਦੂਜੀ ਪਾਰਟੀ ਹੈਗੀ ਕਿ ਉਹਦੀ ਵੀ ਖਾਸ ਕੋਈ ਗੱਲ ਨਹੀਂ ਹੈਗੀ congress ਦੀ, ਇਸ ਲਈ ਮੁਕਾਬਲਾ ਉੱਥੇ ਇਹਨਾਂ ਦੋਨਾਂ।
ਪਰੰਤੂ ਸਾਨੂੰ ਵੀ ਬਹੁਤ ਦਰਸ਼ਕ ਆਪਣੇ ਵੀ ਸੋਚ ਰਹੇ ਨੇ ਕਿ ਇਹ ਦੋ ਪਾਰਟੀਆਂ ਦਾ ਜ਼ਿਕਰ ਕਰ ਰਹੇ ਨੇ, ਬਾਕੀ ਨਹੀਂ। ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਰੀਆਂ ਸੀਟਾਂ ਦੇ ਉੱਤੇ ਜਿੰਨੇ ਜਿੰਨੇ ਉਮੀਦਵਾਰ ਖੜੇ ਨੇ ਵੱਡੀਆਂ ਪਾਰਟੀਆਂ ਦੇ, ਉਹ ਸਾਰੀਆਂ ਦੇ ਉੱਤੇ ਚਰਚਾ ਹੋ ਚੁੱਕੀ ਹੈ, ਉਹਦੇ ਉੱਤੇ ਟੈਕਸਟ ਪੋਲ ਸਰਵੇ ਦਾ ਅਸੀਂ ਪੜਚੋਲ ਕਰ ਚੁੱਕੇ ਹਾਂ। ਤੇ ਜਿਹੜਾ ਇਹ ਤਿੰਨ ਸੀਟਾਂ ਦਾ ਸਰਵੇ ਹੈ, ਇਸ ਦੇ ਵਿੱਚ ਸਿਰਫ ਇਹ ਦੱਸਿਆ ਜਾ ਰਿਹਾ ਕਿ ਉੱਪਰਲੇ ਦੋ ਕੈਂਡੀਡੇਟ ਕਿਹੜੇ ਨੇ ਜਿਨ੍ਹਾਂ ਦੇ ਵਿੱਚ ਮੁਕਾਬਲਾ ਹੋ ਰਿਹਾ ਹੈ, ਇਹ ਉਸ ਦਾ ਜ਼ਿਕਰ ਹੋ ਰਿਹਾ ਹੈ, ਕਿਉਂਕਿ ਦਰਸ਼ਕ ਵਾਲੇ ਕਨਫਿਊਜ਼ ਹੋਣਗੇ ਇਸ ਚੀਜ਼ ਨੂੰ ਲੈ ਕੇ। ਇਸ ਤੋਂ ਪਹਿਲਾਂ ਵਾਲੇ ਸਰਵੇ ਜਾ ਕੇ ਉਹ ਦੇਖ ਸਕਦੇ ਨੇ, ਜੇਕਰ ਉਹਨਾਂ ਨੂੰ ਕਿਸੇ ਅਲੱਗ-ਅਲੱਗ ਸੀਟਾਂ ਦੇ ਉੱਤੇ ਜਾਣਨਾ ਹੈ ਕਿ ਕਿਹੜੇ-ਕਿਹੜੇ ਉਮੀਦਵਾਰ ਦੇ ਹੱਕ ਦੇ ਵਿੱਚ ਕਿੰਨੇ-ਕਿੰਨੇ ਪ੍ਰਤੀਸ਼ਤ ਲੋਕ ਨਜ਼ਰ ਆ ਰਹੇ ਨੇ। ਤੇ ਨਾਲ ਹੀ ਖਾਨਪੁਰ ਸਾਹਿਬ ਇਹ ਵੀ ਦੱਸੋ ਕਿ ਜਿਸ ਤਰੀਕੇ ਨਾਲ ਥੋੜਾ ਥੋੜਾ ਫਰਕ ਨਜ਼ਰ ਆ ਰਿਹਾ ਜਿਹੜੀਆਂ ਆਪਾਂ ਅੱਜ ਦੀਆਂ ਸੀਟਾਂ ਕਰ ਰਹੇ ਹਾਂ, ਤਿੰਨ ਸੀਟਾਂ, ਤੇ ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਵੀ ਉੱਪਰ ਥੱਲੇ ਹੋ ਸਕਦਾ ਸਿਸਟਮ, ਜਿਵੇਂ ਕਿਤੇ ਆਮ ਆਦਮੀ ਪਾਰਟੀ ਉੱਪਰ ਹੈ ਤੇ congress ਥੱਲੇ ਹੈ, ਉਹ ਉੱਪਰ ਥੱਲੇ ਜਾ ਸਕਦੀ ਹੈ, ਕਿਤੇ akalidal ਥੱਲੇ ਹੈ ਤੇ ਉਹ ਉੱਪਰ ਜਾ ਸਕਦਾ ਹੈ, ਇਦਾਂ ਦਾ ਲੱਗਦਾ ਤੁਹਾਨੂੰ ਹੋ ਸਕਦਾ ਹੈ, ਜਾਂ ਫਿਰ ਜਿਹੜਾ ਵਿੱਚ ਗੈਪ ਹੈ ਬਣਿਆ ਵਾ, ਫਿਰ ਥੋੜਾ ਗੈਪ ਹੈ, ਇਸੇ ਤਰੀਕੇ ਨਾਲ ਰਹੂਗਾ?
ਚੱਠਾ ਸਾਹਿਬ, ਬਹੁਤ ਥੋੜਾ ਗੈਪ ਹੈ, ਥੋੜਾ ਗੈਪ ਤੋਂ ਬਾਅਦ ਨੋਮੀਨੇਸ਼ਨਾਂ 13 ਤਰੀਕ ਨੂੰ 14 ਤੱਕ ਖਤਮ ਹੋ ਜਾਣ।
ਉਸ ਤੋਂ ਬਾਅਦ ਜਿਹੜੀ ਸਥਿਤੀ ਹੈ ਸਾਫ਼ ਹੋਊਗੀ। ਇਹ ਗੈਪ ਬਹੁਤ ਥੋੜ੍ਹਾ ਹੈ, ਐ ਗਹਿ ਗੱਡ ਮੁਕਾਬਲਾ ਹੋਣਾ। ਇਹਨਾਂ ਦੇ ਵਿੱਚੋਂ ਇਹ ਨਹੀਂ ਕਹਿ ਸਕਦੇ ਵੀ ਕਿਹੜਾ ਜੇਤੂ ਰਹਿ ਸਕਦਾ, ਕਿਹੜਾ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਆਪਣੇ ਆਪ ਨੂੰ ਜੇਤੂ ਸਮਝਣਾ ਵੀ ਚਾਹੀਦਾ। ਕਿ ਲੜਾਈ ਦੇ ਵਿੱਚ ਜੇ ਆਪਾਂ ਪਹਿਲਾਂ ਹੀ ਆਪਣੇ ਆਪ ਨੂੰ ਕਮਜ਼ੋਰ ਸਮਝੇ, ਜਿਹੜੇ 3% ਵਾਲੇ ਨੇ bjp ਵਾਲੇ, ਉਹ ਵੀ ਕਹਿੰਦੇ 13 13 ਸੀਟਾਂ ਅਸੀਂ ਲਵਾਂਗੇ। ਉਧਰ ਸ਼੍ਰੋਮਣੀ akalidal ਕਹਿੰਦਾ 13 13 ਸੀਟਾਂ ਅਸੀਂ ਲਵਾਂਗੇ, ਉਧਰੋਂ congress ਕਹਿ ਰਹੀ ਹੈ 13 13। ਹੁਣ ਇਹ ਸਾਰੇ 13 13 ਵਾਲੇ ਨੇ, ਕੋਈ ਘੱਟ ਤਾਂ ਹੈ ਹੀ ਨਹੀਂ। ਪਰ ਇਹ ਹੁਣ ਜਿਹੜਾ ਆਪਾਂ ਸਰਵਾ ਕਰ ਰਹੇ ਹਾਂ, ਇਹ ਜਿਹੜੇ ਉਹ ਪਹਿਲੇ ਟੈਕਸ ਪੋਲ ਪਰ ਜਿਹੜੇ 1 ਜਾਂ 2 ਨੰਬਰ ਦੇ ਉੱਤੇ ਆਏ ਸੀ, ਜਿਨ੍ਹਾਂ ਦੀ ਗਿਣਤੀ ਵੱਧ ਹੈ ਸੀ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਬਾਕੀ ਤਾਂ ਬਹੁਤ ਪਿੱਛੇ ਨੇ। ਉਹਨਾਂ ਨੂੰ ਰਲਣਾ ਇਹਦੇ ਨਾਲ ਮੈਂ ਕਹਿੰਦਾ ਕੋਈ ਪ੍ਰਮਾਤਮਾ ਵੱਲੋਂ ਕਰਾਮਾਤ ਹੀ ਹੋਵੇ ਰਲ ਜਾਣ, ਨਹੀਂ ਮੁਸ਼ਕਲ ਲੱਗਦੀ ਹੈ, ਪਰ ਕੋਸ਼ਿਸ਼ ਹਰ ਬੰਦਾ ਕਰ ਰਿਹਾ ਹੈ। ਇਸ ਲਈ ਅਸੀਂ ਸਾਰੀਆਂ ਪਾਰਟੀਆਂ ਦੀ ਪਹਿਲਾਂ ਸਰਵੇ ਕਰ ਚੁੱਕੇ ਹਾਂ, ਹਰ ਇੱਕ ਦੀ ਦੱਸ ਰਹੇ ਹਾਂ। ਪਰ ਜਿਹੜੇ ਆ 20 ਦਿਨ ਆਉਣੇ ਨੇ, ਅੱਜ 10 ਤਰੀਕ ਹੋ ਗਈ ਤੇ 20 ਦਿਨ ਰਹਿ ਗਏ, ਪਹਿਲੀ ਤਰੀਕ ਨੂੰ ਵੋਟਾਂ ਪੈ ਜਾਣੀਆਂ 1 ਜੂਨ, ਉਹਦੇ ਵਿੱਚ ਬਹੁਤ ਕੁਝ ਤਬਦੀਲੀਆਂ ਆਉਣਾ। ਅਸਲੀ ਤਾਂ ਜਿਹੜਾ ਇਲੈਕਸ਼ਨ ਸ਼ੁਰੂ ਹੋਇਆ ਉਹ ਪਿਛਲਾ ਹੀ ਹਫਤਾ ਹੁੰਦਾ, ਲਾਸਟ ਹਫਤਾ। ਉਸ ਹਫਤੇ ਨੂੰ ਤਾਂ ਲੋਕ ਇਸ ਤਰ੍ਹਾਂ ਦੇਖਦੇ ਨੇ ਜਿਸ ਤਰ੍ਹਾਂ ਦੀਵਾਲੀ ਤੋਂ ਪਹਿਲਾਂ ਬੱਚੇ ਕਹਿੰਦੇ ਵੀ ਦੀਵਾਲੀ ਤੇ ਬਾਪੂ ਪਟਾਕੇ ਲਿਆ ਕੇ ਦਊਗਾ, ਮੈਨੂੰ ਮਠਿਆਈ ਲਿਆ ਕੇ ਦਊਗਾ, ਮੈਨੂੰ ਬੰਬ ਲਿਆ ਕੇ ਦਊਗਾ। ਇਸ ਲਈ ਜਿਹੜੇ ਵੋਟਰ ਨੇ, ਖਾਸ ਕਰਕੇ ਝੁੱਗੀ ਝੌਂਪੜੀਆਂ ਵਾਲੇ ਜਾਂ ਗਰੀਬ ਕਰਦੇ, ਉਹ ਸੋਚਦੇ ਵੀ ਕਦੋਂ ਇਹਨਾਂ ਨੇ ਰਾਸ਼ਨ ਵੰਡਣਾ ਸ਼ੁਰੂ ਕਰਨਾ, ਕਦੋਂ ਇਹਨਾਂ ਨੇ ਸ਼ਕਤੀ ਵਾਟਰ ਵੰਡਣਾ ਸ਼ੁਰੂ ਕਰਨਾ, ਕਦੋਂ ਇਹਨਾਂ ਨੇ ਕੋਈ ਤੋਹਫੇ ਦੇਣੇ ਸ਼ੁਰੂ ਕਰ। ਅਸਲੀ ਦਾ ਫਰਕ ਉਹ ਲਾਸਟ ਦਿਨਾਂ ਦੇ ਵਿੱਚ ਪੈਂਦਾ, ਜਿਹੜੇ 2-4% ਦਾ ਕੁਝ ਵੀ ਨਹੀਂ ਹੁੰਦਾ, ਕਈ ਵਾਰ ਕਈ ਕਈ ਪਰਸੈਂਟ ਦਾ ਜਿਹੜਾ ਹੈਗਾ ਉਹ ਫਰਕ ਪੈ ਜਾਂਦਾ, ਕਿਉਂਕਿ ਇਹ ਤੋਹਫੇ ਇਦਾਂ ਹੀ ਦਿੰਦੇ ਨੇ, ਇਦਾਂ ਦੇ ਲਾਲਚ ਦਿੰਦੇ ਨੇ, ਇਦਾਂ ਦੇ ਕੰਨਾਂ ਵਾਟੇ ਕੁਰ ਕਰਦੇ ਨੇ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਦਾ ਕੀ ਹੋ ਗਿਆ। ਕੀ ਤੁਸੀਂ ਪ੍ਰੋਗਰਾਮ ਆਪਾਂ ਪਹਿਲਾਂ ਵੀ ਕੀਤੇ ਨੇ, ਜਦੋਂ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਹੈ 22 ਵਾਲੀ, ਕੀ ਕਹਿ ਸਕਦੇ ਸੀ ਆਪਾਂ ਵੀ 92 ਸੀਟਾਂ ਲੈ ਜਾਣਗੇ ਇਹ? 50 45 50 40 45 ਦੇ ਨੇੜੇ ਤੇੜੇ ਕਹਿੰਦੇ, ਇਹ ਕਹਿੰਦੇ ਵੀ ਕਿਹਦੇ ਨਾਲ ਸਮਝੌਤਾ ਹੋਊਗਾ ਇਹਨਾਂ ਦਾ। ਲੇਕਿਨ ਇਹ ਉਹ ਜਿਹੜਾ ਆਖਰੀ ਦਿਨਾਂ ਦੇ ਵਿੱਚ ਇਹਨਾਂ ਨੇ ਕੰਨਾਂ ਵਾਟੀ ਤੁਰਨ ਕਰਤਾ, ਬੀਬੀਆਂ ਨੂੰ ਕਿਹਾ ਬੀਬੀਓ ਤੁਹਾਡੇ ਖਾਤੇ 'ਚ ਆ ਗਿਆ ਹਜ਼ਾਰ ਹਜ਼ਾਰ ਰੁਪਈਆ। ਬੀਬੀਆਂ ਦੇ ਧਰਤੀ ਤੇ ਪੈਰ ਨਹੀਂ ਸੀ ਲੱਗਦੇ। ਦੂਜੀ ਦੂਜੀ ਤੋਂ ਅੱਗੇ ਕਹਿੰਦੀ ਅਗਲੇ ਮਹੀਨੇ ਮੈਨੂੰ 1000 ਆ ਜਾਊਗਾ, ਇੱਕ ਮੈਂ ਸੂਟ ਸਮਾ ਲੂੰਗੀ, ਇੱਕ ਸੂਟ ਆਪਣੀ ਕੁੜੀ ਨੂੰ ਦੇ ਦੂੰਗੀ ਤੇ ਬਾਕੀ ਜਿਹੜਾ 100 ਰੁਪਈਆ ਆਪਣੇ ਪੋਤੇ ਨੂੰ ਦੇ ਦੂੰਗੀ ਰਿਉੜੀਆਂ ਵਾਸਤੇ। ਉਹਨਾਂ ਦੀ ਰਿਉੜੀਆਂ ਵੀ ਵਿੱਚੇ ਰਹਿ ਗਈਆਂ, ਉਹਨਾਂ ਦੇ ਸੂਟ ਵੀ ਵਿੱਚੇ ਰਹਿ ਗਈਆਂ, ਉਹਨਾਂ ਦੀ ਮਨ ਦੀ ਮਨ। ਹੁਣ ਉਹ ਉਸ ਚੀਜ਼ ਦਾ ਜਿਹੜਾ ਹੈ ਉਹ ਰੰਜਸ ਵੀ ਕੱਢਣਗੇ ਇਹ ਵੀ ਸਾਨੂੰ ਧੋਖੇ ਦੇ ਵਿੱਚ ਰੱਖਿਆ, ਅਸੀਂ ਹੁਣ ਧੋਖੇ ਦੇ ਵਿੱਚ, ਕਿਉਂਕਿ ਪਾਰਟੀਆਂ ਇਹੋ ਜਿਹੇ ਗੱਲਾਂ ਕਰਕੇ ਗੁੰਮਰਾਹ ਕਰਕੇ ਲੋਕਾਂ ਨੂੰ ਨਾਲ ਲਾਉਣ ਕਰਕੇ ਫਿਰ ਬਾਅਦ ਦੇ ਵਿੱਚ ਹੁਣ ਇਹੀ ਹਾਲ ਕਿਸਾਨਾਂ ਦੇ ਨਾਲ ਹੋਇਆ।
ਕਿਸਾਨਾਂ ਦੇ 3 ਕਾਨੂੰਨਾਂ ਦੀ ਹਾਂ ਕਰਕੇ ਖਤਮ, ਜਿਹੜੇ ਬਾਕੀ MSP ਸੀ ਜਾਂ ਹੋਰ ਸੀ ਉਹ ਵਿੱਚੇ ਲਟਕ ਰਹੇ। ਅੱਜ ਕਿਸਾਨ ਵੀ ਉਹ ਪੂਰੇ ਪੱਬਾਂ ਭਾਰ ਹੋਏ ਨੇ, ਉਹ ਵੀ ਉਹਨਾਂ ਲੋਕਾਂ ਨੂੰ ਵੜਨ ਨਹੀਂ ਦੇ ਰਹੇ। ਇਸ ਲਈ ਚੱਠਾ ਸਾਹਿਬ, ਇਹਦਾ ਜਿਹੜਾ ਹੈਗਾ ਆਖਰੀ ਹਫ਼ਤਾ ਜਿਹੜਾ ਹੋਊਗਾ, ਜਦੋਂ ਕਿ ਵੋਟਾਂ ਪੈਣ ਦੇ ਵਿੱਚ 7 ਦਿਨ ਰਹਿ ਜਾਣਗੇ, ਉਸ ਟਾਈਮ ਜਿਹੜੀ ਸਥਿਤੀ ਹੋਊਗੀ ਉਹ ਦੱਸੇਗੀ ਵੀ ਹਾਂ ਜਿਹੜਾ ਪਿੱਛੇ ਸੀ ਉਹ ਕਿੰਨਾ ਅੱਗੇ ਲੰਘ ਗਿਆ, ਜਿਹੜਾ ਅੱਗੇ ਇੰਨਾ ਲੰਘਿਆ ਹੋਇਆ ਸੀ ਉਹ ਕਿਵੇਂ ਪਿੱਛੇ ਆ ਗਿਆ। ਦੂਜੀ ਗੱਲ, ਸਾਡਾ ਇਸ ਪਾਰਟੀ ਦੇ ਕਿਸੇ ਵੀ ਕੈਂਡੀਡੇਟ ਨਾ ਸਾਡੀ ਰਿਸ਼ਤੇਦਾਰੀ ਹੈ ਤੇ ਨਾ ਹੀ ਸਾਡੀ ਦੁਸ਼ਮਣੀ ਹੈ ਤੇ ਨਾ ਕੋਈ ਬੈਰੀ ਨਾ ਹੀ ਬਗਾਨਾ, ਸਗਲ ਸੰਗ, ਸਾਨੂੰ ਸਭ ਬਰਾਬਰ ਨੇ। ਅਸੀਂ ਤਾਂ ਇੱਕ ਜੋ ਟੈਕਸ ਪੋਲ ਪਰ ਉਹਦੇ ਵਿੱਚ ਲੋਕਾਂ ਦੀ ਸਲਾਹ, ਲੋਕਾਂ ਦੀ ਰਾਏ, ਲੋਕਾਂ ਦੇ ਕਮੈਂਟਾਂ ਤੁਹਾਡੇ ਨਾਲ ਸਾਂਝਾ। ਬਾਕੀ ਜੋ ਕੁਝ ਕਰਨਾ ਹੈ ਉਹ ਤਾਂ ਪਬਲਿਕ ਨੇ ਕਰਨਾ ਹੈ, ਵੋਟਾਂ ਪਬਲਿਕ ਨੇ ਪਾਉਣੀਆਂ ਨੇ। ਅਸੀਂ ਪਬਲਿਕ ਦਾ ਓਪੀਨੀਅਨ, ਪਬਲਿਕ ਰਾਏ ਤੁਹਾਡੇ ਸਾਹਮਣੇ ਰੱਖਦੇ ਹਾਂ। ਇਸ ਲਈ ਕੋਈ ਵੀ ਇਹ ਨਾ ਕਹੇ ਕਿ ਫਲਾਣਾ ਬੰਦਾ ਜੀ ਉਹ ਫਲਾਣੀ ਪਾਰਟੀ ਦਾ ਪੱਖ ਪੂਰ ਰਿਹਾ, ਦੂਜਾ ਦੂਜੀ ਦਾ ਪੱਖ ਪੂਰ ਰਿਹਾ। ਸਾਡੇ ਲਈ ਸਾਰੇ ਹੀ ਇੱਕ ਬਰਾਬਰ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਜਿਹੜਾ ਅਖੀਰਲਾ ਹਫ਼ਤਾ ਹੁੰਦਾ ਹੈ, ਉਹ ਜੇਕਰ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਦੱਸੀਆਂ ਨੇ, ਤਾਂ ਉਹ ਕਿਤੇ ਨਾ ਕਿਤੇ ਸਾਡੇ ਟੈਕਸਟ ਬੁੱਕ ਸਰਵਿਆਂ ਨੂੰ ਵੀ ਪ੍ਰਭਾਵਿਤ ਕਰਦੀਆਂ ਨੇ, ਕਿਉਂਕਿ ਲੋਕਤੰਤਰ ਦਾ ਦੇਸ਼ ਹੈ। ਇੱਥੇ ਜਿਹੜੇ ਲੋਕ ਨੇ, ਜਿਹੜੇ ਵੋਟਰ ਨੇ, ਭਾਵੇਂ ਕੋਈ ਗਰੀਬ ਹੈ ਭਾਵੇਂ ਅਮੀਰ ਹੈ, ਉਹਨਾਂ ਨੂੰ ਸੋਚ ਸਮਝ ਕੇ ਆਪਣੀ ਵੋਟ ਪਾਉਣੀ ਚਾਹੀਦੀ ਹੈ ਤੇ ਸਿਆਸੀ ਪਾਰਟੀਆਂ ਨੂੰ ਕਿਸੇ ਤਰੀਕੇ ਦਾ ਲਾਲਚ ਦੇ ਕੇ ਕਿਸੇ ਵੀ ਗਰੀਬ ਜਾਂ ਅਮੀਰ ਵਿਅਕਤੀ ਨੂੰ ਆਪਣੇ ਪੱਖ ਵਿੱਚ ਪ੍ਰਭਾਵਿਤ ਨਹੀਂ ਕਰਨਾ ਚਾਹੀਦਾ। ਕਿਸੇ ਦੀ ਵੋਟ ਹੈ ਜਿਹੜੀ ਉਹ ਖਰੀਦਣੀ ਨਹੀਂ ਚਾਹੀਦੀ, ਬਲਕਿ ਹਰੇਕ ਇਨਸਾਨ ਨੂੰ ਆਪਣੀ ਵੋਟ ਆਜ਼ਾਦੀ ਨਾਲ ਪਾਉਣ ਦਾ ਅਧਿਕਾਰ ਹੈ ਤੇ ਉਹਨੂੰ ਆਪਣੀ ਮਨਮਰਜ਼ੀ ਨਾਲ ਵੋਟ ਪਾਉਣੀ ਚਾਹੀਦੀ ਹੈ ਤੇ ਚੋਣ ਕਮਿਸ਼ਨ ਨੂੰ ਵੀ ਨਜ਼ਰ ਰੱਖਣੀ ਚਾਹੀਦੀ ਹੈ। ਹਾਲਾਂਕਿ ਚੋਣ ਕਮਿਸ਼ਨ ਦੀਆਂ ਵੈਨਾਂ ਵੀ ਬਹੁਤ ਘੁੰਮਦੀਆਂ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ, ਪਰ ਫਿਰ ਵੀ ਅਜਿਹੀਆਂ ਗਤੀਵਿਧੀਆਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਤਾਂ ਜੋ ਲੋਕ ਆਪਣੀ ਮਨਮਰਜ਼ੀ ਨਾਲ, ਆਪਣੀ ਸੋਚ ਨਾਲ, ਆਪਣੇ ਆਜ਼ਾਦੀ ਦੇ ਵਿਚਾਰਾਂ ਨਾਲ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਸਨ ਸਾਡੇ ਨਾਲ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਦਰਸ਼ਕਾਂ ਦੇ ਰੂਬਰੂ ਕੀਤੇ ਨੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।